ਅੱਜ ਪੂਰੇ ਪੰਜਾਬ ਭਰ ਦੇ ਵਿੱਚ ਪੰਜਾਬ ਸਕੂਲ ਸਿੱਖਿਆ ਵਿਭਾਗ ਵੱਲੋਂ 10ਵੀਂ ਦੇ ਵਿੱਦਿਆਰਥੀਆਂ ਦੀ ਪ੍ਰੀਖਿਆ ਸ਼ੁਰੂ ਹੋ ਗਈ ਹੈ। ਅੱਜ 10ਵੀਂ ਜਮਾਤ ਦਾ ਪੰਜਾਬੀ ਦਾ ਪੇਪਰ ਹੈ। ਦੱਸ ਦਈਏ ਕਿ ਬੱਚਿਆਂ ਦੇ ਪੇਪਰ ਨੂੰ ਲੈ ਕੇ ਸਕੂਲ ਵੱਲੋਂ ਵੀ ਸਾਰੇ ਪ੍ਰਬੰਧ ਕੀਤੇ ਜਾ ਚੁੱਕੇ ਨੇ। ਜੀ ਹਾਂ, ਅਸੀਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਜਿੱਥੇ ਅੱਜ ਪੂਰੇ ਪੰਜਾਬ ਭਰ ਦੇ ਵਿੱਚ ਸਕੂਲ ਸਿੱਖਿਆ ਵਿਭਾਗ ਵੱਲੋਂ ਅੱਜ 10ਵੀਂ ਕਲਾਸ ਦੀ ਪ੍ਰੀਖਿਆ ਸ਼ੁਰੂ ਹੋ ਗਈ ਹੈ, ਉੱਥੇ ਹੀ ਮੋਗਾ ਦੇ ਸਰਕਾਰੀ ਕੰਨਿਆ ਸਕੂਲ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਵੀ ਪੂਰੇ ਪ੍ਰਬੰਧ ਕਰ ਦਿੱਤੇ ਗਏ ਨੇ। ਦੱਸ ਦਈਏ ਕਿ ਬੱਚਿਆਂ ਨੂੰ ਬੈਠਣ ਦੇ ਲਈ ਸੀਟਾਂ ਦਾ ਵੀ ਪ੍ਰਬੰਧ ਕੀਤਾ ਗਿਆ ਹੈ, ਉੱਥੇ ਹੀ ਬੱਚਿਆਂ ਦੇ ਲਈ ਪਾਣੀ ਦਾ ਵੀ ਇੰਤਜ਼ਾਮ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਬੱਚੇ ਵੀ ਆਪਣੀਆਂ ਸੀਟਾਂ ਦੇ ਉੱਪਰ ਬੈਠ ਕੇ ਆਪਣੇ ਪੇਪਰ ਨੂੰ ਚੰਗੀ ਤਰ੍ਹਾਂ ਕਰਨ ਦੇ ਲਈ ਪੂਰੀ ਤਰ੍ਹਾਂ ਤਿਆਰ ਨੇ। ਦੱਸ ਦਈਏ ਕਿ ਅੱਜ ਪੂਰੇ ਪੰਜਾਬ ਭਰ ਦੇ ਵਿੱਚ 10ਵੀਂ ਜਮਾਤ ਦੇ ਵਿੱਦਿਆਰਥੀਆਂ ਦੀ ਪ੍ਰੀਖਿਆ ਸ਼ੁਰੂ ਹੋਈ ਹੈ।
ਸਰ, ਅੱਜ 10ਵੀਂ ਜਮਾਤ ਦੀਆਂ ਪ੍ਰੀਖਿਆਵਾਂ ਸ਼ੁਰੂ ਹੋ ਚੁੱਕੀਆਂ ਹੈਗੀਆਂ ਨੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਵੱਲੋਂ। ਇਹ ਕਿਹੜਾ ਸੈਂਟਰ ਹੈਗਾ ਔਰ ਕਿੰਨੇ ਬੱਚੇ ਹੈਗੇ ਨੇ ਔਰ ਕਿੱਥੋਂ ਕਿੱਥੋਂ ਆਏ?
ਹਾਂਜੀ, ਮੇਰੀ ਡਿਊਟੀ ਜੀ Government Girls Senior Secondary School Moga ਵਿਖੇ ਬਤੌਰ ਡਿਪਟੀ ਸੁਪਰਡੈਂਟ ਲੱਗੀ ਹੈ ਜੀ। 10ਵੀਂ ਦਾ ਅੱਜ ਪੰਜਾਬੀ ਇਹਦਾ ਪੇਪਰ ਹੈ ਜੀ ਅੱਜ, ਤੇ ਪੂਰੀਆਂ ਤਿਆਰੀਆਂ ਮੁਕੰਮਲ ਨੇ, ਬੱਚੇ ਪੂਰੇ ਪਹੁੰਚ ਚੁੱਕੇ ਨੇ ਤੇ ਸਿੱਖਿਆ ਬੋਰਡ ਵੱਲੋਂ ਪ੍ਰਬੰਧ ਬਹੁਤ ਵਧੀਆ ਕੀਤੇ ਗਏ ਨੇ। ਸਕੂਲ ਦਾ ਅਰੇਂਜਮੈਂਟ ਐਜ਼ ਕੰਟਰੋਲਰ ਬਹੁਤ ਵਧੀਆ ਜੀ, ਸਭ ਸਿਸਟਮ ਜਿਹੜਾ ਬਹੁਤ ਵਧੀਆ ਚੱਲ ਰਿਹਾ ਜੀ।
ਨਕਲ ਨੂੰ ਲੈ ਕੇ ਕਿੱਦਾਂ ਦੇ ਇੰਤਜ਼ਾਮ ਕੀਤੇ ਗਏ?
ਨਕਲ ਰਹਿਤ ਪ੍ਰੀਖਿਆ ਹੋ ਰਹੀਆਂ ਜੀ। ਜੋ ਸਰਕਾਰ ਦਾ ਮਿਸ਼ਨ ਹੈ ਕਿ ਨਕਲ ਰਹਿਤ ਪ੍ਰੀਖਿਆ, ਉਹ ਨਕਲ ਰਹਿਤ ਪ੍ਰੀਖਿਆ ਹੀ ਲਈ ਜਾ ਰਹੀ ਹੈ ਜੀ। ਨਕਲ ਦਾ ਕੋਈ ਚਾਂਸ ਨਹੀਂ ਹੈ ਜੀ।
ਇਸ ਸੈਂਟਰ 'ਚ ਕਿੰਨੇ ਕੁ ਬੱਚੇ ਹੋਣਗੇ ਜੀ ਟੋਟਲ?
ਹਾਂ, ਤੁਹਾਨੂੰ 10ਵੀਂ ਦੇ 156 ਬੱਚੇ ਸਾਡੇ ਸੈਂਟਰ ਵਿੱਚ।
156 ਦਸਵੀਂ ਦੇ।
ਬੱਚਿਆਂ 'ਚ ਉਤਸ਼ਾਹ ਕਿੱਦਾਂ ਦਾ ਦੇਖਿਆ?
ਬੱਚੇ ਉਤਸ਼ਾਹ ਬਹੁਤ ਹੈ ਜੀ। ਬੱਚਿਆਂ ਨੂੰ ਮੇਰੀ ਦੋ ਤਿੰਨ ਗੱਲ ਵੀ ਕਹਿੰਦੇ, ਸਰ ਪੂਰੀ ਤਿਆਰੀ ਕਰਕੇ ਆਏ ਹਾਂ ਜੀ ਅਸੀਂ ਤੇ ਪ੍ਰੀਖਿਆ ਸਾਡੀ ਬਹੁਤ ਵਧੀਆ ਹੋਏਗੀ ਜੀ।
ਹਾਂਜੀ, ਮੇਰਾ ਨਾਮ ਸ਼ਮਾ ਸਹਿਗਲ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਭੀਮ ਨਗਰ ਤੋਂ ਮੈਥਸ ਲੈਕਚਰਰ ਹਾਂ ਜੀ। ਮੇਰੀ ਡਿਊਟੀ ਇੱਥੇ Government Senior Secondary Girls School ਵਿੱਚ ਬਤੌਰ ਸੁਪਰਡੈਂਟ ਸੈਂਟਰ ਨੰਬਰ 1 'ਚ ਲਗਾਈ ਗਈ ਹੈ ਜੀ। ਇਹਦੇ ਵਿੱਚ ਓਪਨ ਦੇ ਵਿਦਿਆਰਥੀ ਜਿਹੜੇ ਹੈ ਉਹ ਭਾਗ ਲੈ ਰਹੇ ਨੇ, ਉਹ ਪ੍ਰੀਖਿਆ ਦੇ ਰਹੇ ਨੇ। ਓਪਨ ਦੇ ਵਿਦਿਆਰਥੀ ਪਲੱਸ 2 ਤੇ 10ਵੀਂ ਕਲਾਸ। ਅੱਜ ਤੋਂ 10ਵੀਂ ਦੀ ਪ੍ਰੀਖਿਆ ਸ਼ੁਰੂ, ਵੈਸੇ ਤਾਂ ਕੱਲ੍ਹ ਤੋਂ ਹੀ ਸ਼ੁਰੂ ਸੀ, ਪਰ ਕੱਲ੍ਹ ਵਿਦਿਆਰਥੀ ਥੋੜ੍ਹੇ ਸੀ 10ਵੀਂ ਦੇ ਤੇ, ਪਰ ਅੱਜ ਪੂਰੀ ਸਟਰੈਂਥ ਹੈ ਉਹਨਾਂ ਦੀ। 144 ਵਿਦਿਆਰਥੀ ਜਿਹੜੇ ਉਹ 10ਵੀਂ ਦੇ ਨੇ ਤੇ ਇਸ ਤੋਂ ਪਹਿਲਾਂ ਪਲੱਸ 2 ਦੇ ਵੀ 170 ਵਿਦਿਆਰਥੀ, 175 ਵਿਦਿਆਰਥੀਆਂ ਨੇ ਪਲੱਸ 2 ਦੀ ਪ੍ਰੀਖਿਆ ਦਿੱਤੀ ਹੈ ਤੇ ਹੁਣ ਵੀ ਦੇ ਰਹੇ ਨੇ।
ਬੱਚਿਆਂ ਦਾ ਕਿੱਦਾਂ ਦਾ ਉਤਸ਼ਾਹ ਜੀ ਪੇਪਰ ਨੂੰ?
ਬੱਚਿਆਂ 'ਚ ਤਾਂ ਜੀ ਬਹੁਤ ਉਤਸ਼ਾਹ ਹੈ ਜੀ। ਪਹਿਲੇ ਦਿਨ ਤਾਂ ਥੋੜ੍ਹਾ ਐਂ ਲੱਗਾ ਸੀ ਉਹਨਾਂ ਨੂੰ ਕਿ ਕਿਉਂਕਿ ਬਹੁਤ ਦੇਰ ਬਾਅਦ ਕਈ ਅਪੀਅਰ ਕਰ ਰਹੇ ਨੇ ਤੇ ਓਪਨ ਵਿੱਚ ਆਪਾਂ ਨੂੰ ਵੀ ਪਤਾ ਕਿ ਅਲੱਗ-ਅਲੱਗ ਉਮਰਾਂ ਦੇ ਆ ਰਹੇ ਨੇ, ਤੇ ਇਸ ਕਰਕੇ ਬੱਚਿਆਂ 'ਚ ਹੁਣ ਤਾਂ ਬਹੁਤ ਜ਼ਿਆਦਾ ਉਤਸ਼ਾਹ ਹੈ।
ਮੇਰਾ ਨਾਮ ਜੋਤੀ।
ਜੋਤੀ ਮੈਮ, ਕੀ ਡਿਊਟੀ ਕੀ ਤੁਹਾਡੀ ਇੱਥੇ?
ਮੇਰੀ ਡਿਊਟੀ ਇਸ ਸਕੂਲ 'ਚ ਮੈਂ ਐਜ਼ ਏ ਕਲਰਕ ਕੰਮ ਕਰ ਰਹੀ ਹਾਂ ਅਤੇ ਹੁਣ ਐਗਜ਼ਾਮ ਸੈਂਟਰ ਦੇ ਵਿੱਚ ਮੈਂ ਐਜ਼ ਏ ਅਸਿਸਟੈਂਟ ਸੁਪਰਡੈਂਟ ਹਾਂ ਮੈਮ ਦੇ ਨਾਲ।
ਤੇ ਮੈਮ, ਕਿੱਦਾਂ ਦੇ ਇੰਤਜ਼ਾਮ ਕੀਤੇ ਗਏ ਨੇ ਪੇਪਰਾਂ ਨੂੰ ਲੈ ਕੇ?
ਪੇਪਰਾਂ ਦੇ ਇੰਤਜ਼ਾਮ ਬਹੁਤ ਵਧੀਆ ਕੀਤੇ ਗਏ ਨੇ ਸਕੂਲ ਵੱਲੋਂ। ਸਾਰੇ ਬੱਚਿਆਂ ਦਾ ਸੀਟਿੰਗ ਅਰੇਂਜਮੈਂਟ ਪ੍ਰਿੰਸੀਪਲ ਮੈਡਮ ਵੱਲੋਂ ਪ੍ਰੋਪਰ ਸਾਰੇ ਰੂਮ ਵਾਈਜ਼ ਸਟਰੈਂਥ ਦੇ ਅਕੋਰਡਿੰਗ ਬੈਂਚਿਸ ਲਗਵਾਏ ਗਏ ਹੈ। ਜਦੋਂ ਬੱਚੇ ਸਕੂਲ ਵਿੱਚ ਐਂਟਰ ਕਰਦੇ ਆ ਤਾਂ ਉਹ ਸਿਕਿਉਰਿਟੀ ਗਾਰਡ ਹੈ ਜਿਹੜੇ ਸਕੂਲ ਦੇ, ਹੋਰ ਚੈਂਟ ਸਟਾਫ ਮੈਂਬਰ ਹੈ, ਲੇਡੀਜ਼ ਟੀਚਰ ਹੈ, ਅਕੋਰਡਿੰਗ ਟੂ ਜੈਂਡਰ ਜਿਵੇਂ ਸਾਰੇ ਦੀ ਚੈਕਿੰਗ ਕਰਦੇ ਆ, ਫਿਰ ਉਹਨਾਂ ਨੂੰ ਸੈਂਟਰ ਦੇ ਵਿੱਚ ਭੇਜਦੇ ਆ, ਕਿਉਂਕਿ ਸਕੂਲ 'ਚ ਦੋ ਸੈਂਟਰ ਚੱਲ ਰਹੇ। ਡਿਸਟ੍ਰੀਬਿਊਸ਼ਨ ਵਾਈਜ਼ ਬੱਚਿਆਂ ਨੂੰ ਸੈਂਟਰ ਵਾਈਜ਼ ਐਂਟਰ ਕਰਵਾਇਆ ਜਾਂਦਾ, ਕਿਉਂਕਿ ਕੋਈ ਵੀ ਬੱਚਾ
ਸਰਕਾਰ ਦੀਆਂ ਗਾਈਡਲਾਈਨ ਹੈਗੀਆਂ ਜੀ ਬਿਨਾਂ ਨਕਲ ਰਹਿਤ ਤੇ ਆਪਣਾ ਹੋਰ ਇੰਤਜ਼ਾਮ ਜਿਹੜੇ ਹੈਗੇ ਨੇ, ਉਹਦੇ ਬਾਰੇ?
ਹਾਂਜੀ, ਉਹਦੇ ਬਾਰੇ ਇਹੀ ਹੈ ਕਿ ਜਦੋਂ ਬੱਚਿਆਂ ਨੂੰ ਸਕੂਲ ਵਿੱਚ ਐਂਟਰ ਕਰਵਾਇਆ ਜਾਂਦਾ, ਉਹਨਾਂ ਦੀ ਚੈਕਿੰਗ ਉੱਥੋਂ ਕਰਕੇ ਉਹਨਾਂ ਦਾ ਰੋਲ ਨੰਬਰ ਵਾਈਜ਼ ਉਹਨਾਂ ਨੂੰ ਸੈਂਟਰ ਦੇ ਵਿੱਚ ਐਂਟਰ ਕਰਵਾਇਆ ਜਾਂਦਾ ਹੈ ਤੇ ਰੂਮ ਵਿੱਚ ਵੀ ਐਂਟਰ ਕਰਨ ਤੋਂ ਪਹਿਲਾਂ ਜਿਹੜੇ ਵੀ ਨਿਗਰਾਨ ਲਗਾਏ ਗਏ ਆ, ਉਹ ਬੱਚਿਆਂ ਦੀ ਚੈਕਿੰਗ ਕਰਕੇ ਹੀ ਉਹਨਾਂ ਨੂੰ ਐਂਟਰੀ ਕਰਵਾਉਂਦੇ।
ਕੀ ਨਾਂ ਤੁਹਾਡਾ?
ਮੇਰਾ ਨਾਮ ਗੁਰਮੀਤ ਸਿੰਘ, ਹਿੰਦੀ ਮਾਸਟਰ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸਿੰਘਾਂ ਵਾਲਾ, ਜ਼ਿਲ੍ਹਾ ਮੋਗਾ।
ਅੱਜ ਪੇਪਰ ਸ਼ੁਰੂ ਹੋਏ ਨੇ ਤੇ ਕਿੱਦਾਂ ਦਾ ਬੱਚਾ ਸਾਹਿਬ, ਕੀ ਗਾਈਡਲਾਈਨ ਆਈਆਂ ਨੇ ਜੀ?
ਹਾਂਜੀ ਸਰ, ਜਿਸ ਤਰ੍ਹਾਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਆਪਣੀ ਪੰਜਾਬ ਸਰਕਾਰ, ਭਗਵੰਤ ਮਾਨ ਜੀ ਸਰਕਾਰ ਵਿੱਚ ਉਹਨਾਂ ਨੇ ਸਿੱਖਿਆ ਨੂੰ ਵਿਸ਼ੇਸ਼ ਪਹਿਲ ਦਿੱਤੀ ਆ ਅਤੇ ਸਾਡੇ ਜਿਹੜੇ ਸਿੱਖਿਆ ਮੰਤਰੀ ਆ ਹਰਜੋਤ ਬੈਂਸ ਜੀ, ਉਹਨਾਂ ਨੇ ਵੀ ਬੜੇ ਅਗਰੈਸਿਵ ਢੰਗ ਨਾਲ ਇਹਨੂੰ ਪੋਜ਼ੀਟਿਵਲੀ ਲਿਆ ਵਾ ਅਤੇ ਪ੍ਰੀਖਿਆ ਦੇ ਦੌਰਾਨ ਨਕਲ ਰਹਿਤ ਪ੍ਰੀਖਿਆ ਕਰਾਉਣ ਵਾਸਤੇ, ਸਾਫ਼ ਸੁਥਰੇ ਢੰਗ ਨਾਲ ਪ੍ਰੀਖਿਆ ਕਰਾਉਣ ਵਾਸਤੇ ਅਤੇ ਉਹਨਾਂ ਨੇ ਦਿਸ਼ਾ ਨਿਰਦੇਸ਼ ਸਾਡੇ ਡਿਪਾਰਟਮੈਂਟ ਨੂੰ ਜਾਰੀ ਕੀਤੇ ਆ। ਡਿਪਾਰਟਮੈਂਟ ਤੋਂ ਸਾਨੂੰ ਜੋ ਗਾਈਡਲਾਈਨਸ ਪ੍ਰਾਪਤ ਹੋਈਆਂ, ਉਹਨਾਂ ਦੇ ਹਿਸਾਬ ਨਾਲ ਅਸੀਂ ਪੇਪਰ ਲੈ ਰਹੇ ਹਾਂ। ਬਿਲਕੁਲ ਨਕਲ ਰਹਿਤ ਸੈਂਟਰ ਹੈ ਜੀ ਇਹ। ਤੁਸੀਂ ਦੇਖ ਸਕਦੇ ਕਿ ਦੂਰ ਦੂਰ ਤੱਕ ਕੋਈ ਜਿਹੜੇ ਬੱਚਿਆਂ ਦੇ ਨਾਲ ਪੇਰੈਂਟਸ ਹੁੰਦੇ ਆ ਜਾਂ ਕੋਈ ਹੈਲਪਰ ਹੁੰਦੇ, ਬ੍ਰਦਰ ਸਿਸਟਰ ਹੁੰਦੇ ਆ, ਕਿਉਂਕਿ ਬੱਚੇ ਦੂਰੋਂ ਦੂਰੋਂ ਆ ਰਹੇ ਆ ਓਪਨ ਦਾ ਸੈਂਟਰ ਹੋਣ ਕਰਕੇ, ਅਤੇ ਕੋਈ ਵੀ ਨੇੜੇ ਤੇੜੇ ਵੀ ਨਹੀਂ, ਸਾਰੇ ਸਕੂਲ ਤੋਂ ਬਾਹਰ ਆ ਅਤੇ ਇੱਥੇ ਨਕਲ ਦੀ ਸੰਭਾਵਨਾ 0% ਆ ਅਤੇ ਪੰਜਾਬ ਸਰਕਾਰ ਦੀ ਦਿਸ਼ਾ ਨਿਰਦੇਸ਼ਾਂ ਅਨੁਸਾਰ ਵਧੀਆ ਕੰਮ ਚੱਲ ਰਿਹਾ ਜੀ।